ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਜੀ, ਅਮਰੀਕਾ ਨੇ ਚੀਨ ਤੇ ਕੀ ਕੀਤਾ? ਜੋ ਵੀ ਸਮਾਨ ਚੀਨ ਸੈਂਡ ਕਰਦਾ ਸੀ ਅਮਰੀਕਾ ਨੂੰ, ਤੇ ਚੀਨ ਨੇ ਅਮਰੀਕਾ ਤੇ ਕੀ ਕਰਤਾ ਆ, ਉਸ ਕਰਕੇ ਯੁੱਧ ਦੀਆਂ ਤਿਆਰੀਆਂ ਹੋ ਰਹੀਆਂ ਆ ਬਾਈ ਜੀ। ਜੋ ਵੀ ਕੁਝ ਦੁਨੀਆ 'ਚ ਹੋ ਰਿਹਾ, ਅੱਗੇ ਕਦੀ ਨਹੀਂ ਹੋਇਆ। ਮੈਂ ਕੀ ਗੱਲ ਕਰਨਾ ਆ ਦੱਸਦਾ ਆ। ਤੇ ਬਾਈ ਜੀ, ਬਾਕੀ ਆਪਣੇ ਅੱਗੇ ਦੀ ਅੱਗੇ ਸਾਰਿਆਂ ਨੂੰ ਦੱਸਿਆ ਕਰੋ। ਸਾਇੰਸ ਵਾਲਿਆਂ ਨੇ ਬਾਈ ਜੀ ਇੱਕ ਪਸ਼ੂ ਲੈ ਕੇ ਆਂਦਾ ਦੁਨੀਆ ਤੇ। ਉਹ ਪਸ਼ੂ ਆਪਣੇ ਬਾਰਾਂ ਹਜ਼ਾਰ ਸਾਲ ਪਹਿਲਾਂ ਦੁਨੀਆ ਤੋਂ ਲੁਪਤ ਹੋ ਗਿਆ ਸੀ। ਜਿੱਦਾਂ ਡਾਇਨਾਸੌਰ ਦੁਨੀਆ ਤੋਂ ਲੁਪਤ ਹੋ ਗਿਆ, ਇਦਾਂ ਹੀ ਇਹ ਪਸ਼ੂ ਬਾਰਾਂ ਹਜ਼ਾਰ ਸਾਲ ਪਹਿਲਾਂ ਲੁਪਤ ਹੋ ਗਿਆ ਸੀ। ਉਹਨਾਂ ਨੇ ਤਕਨੀਕ ਨਾਲ ਕਿੱਦਾਂ ਉਹ ਲਿਆਂਦਾ, ਉਹ ਵੀ ਦੱਸਾਂਗੇ। ਕਿਹੜੇ ਕਿਹੜੇ ਪਸ਼ੂ ਜੋ ਦੁਨੀਆ ਤੋਂ ਜਾ ਚੁੱਕੇ ਨੇ, ਹੁਣ ਇੱਥੇ ਨਹੀਂ ਹੈ, ਸਾਇੰਸ ਵਾਲੇ ਕਿੱਦਾਂ ਲੈ ਕੇ ਆ ਰਹੇ ਨੇ, ਠੀਕ ਹੈ ਨਾ? ਸੋ ਦੁਨੀਆ 'ਚ ਕਾਫੀ ਕੁਝ ਹੋ ਰਿਹਾ ਆ। ਅਮਰੀਕਾ ਨੇ ਯੂਰਪ ਤੇ ਕੀ ਕਰਤਾ ਆ? ਹਾਂਜੀ, ਇਹ ਸਦਾਈ ਹੋ ਗਿਆ ਅਮਰੀਕਾ ਦਾ ਮੁਖੀ, ਠਾਠਾ ਠੋਕੀ ਜਾਂਦਾ ਸਾਰੇ ਪਾਸੇ। ਉਹ ਭਰਾਵਾ, ਸਾਰੇ ਪਾਸੇ ਮੋਦੀ ਥੋੜੋ ਆ, ਮੋਦੀ ਥੋੜੋ ਆ ਸਾਰੇ ਪਾਸੇ। ਚੀਨ ਵਾਲੇ ਪੂਰੀ ਤਿਆਰੀ 'ਚ ਆ ਬਾਈ ਜੀ। ਤੇ ਰੂਸ ਨੇ ਵੀ ਕਹਿਤਾ ਵੀ ਫੌਜ ਆਪਣੀ 'ਚ, ਆਰਮੀ 'ਚ ਆਪਾਂ ਲੱਖਾਂ ਲੋਕ ਹੋਰ ਭਰਤੀ ਕਰਾਂਗੇ। ਯੂਰਪ 'ਚ ਵੀ ਪੂਰੀਆਂ ਤਿਆਰੀਆਂ ਹੋ ਗਈਆਂ। ਜਿੱਦਾਂ ਬੰਕਰ ਹੁੰਦੇ ਨਾ ਤਿਆਰ ਕੀਤੇ, ਉਹ ਬੰਕਰ ਜੋ ਦੂਜੇ ਸੰਸਾਰ ਯੁੱਧ ਵੇਲੇ ਬੰਕਰ ਤਿਆਰ ਹੁੰਦੇ ਸੀ, ਜਿੱਦਾਂ ਮੰਨ ਲਓ ਕਿਸੇ ਦੇਸ਼ ਨੇ ਕਿਸੇ ਦੇਸ਼ ਤੇ ਕੁਝ ਆਪਣਾ ਕੀਤਾ ਤੇ ਬੰਕਰ 'ਚ ਲੋਕ ਲੁਕ ਜਾਂਦੇ ਸੀ, ਉਹ ਬੰਕਰ ਹੁਣ ਉਹਨਾਂ ਬੰਕਰਾਂ ਦਾ ਇਸਤੇਮਾਲ ਨਹੀਂ ਸੀ ਕੀਤਾ ਜਾਂਦਾ, ਪਰ ਉਹ ਹੁਣ ਸ਼ੁਰੂ ਹੋ ਚੁੱਕਾ ਆ। ਨਾਰਵੇ ਨੇ ਆਪਣੇ ਬੰਕਰ ਤਿਆਰ ਕਰ ਲਏ ਆ, ਰੂਸ ਆਪਣੀ ਆਰਮੀ 'ਚ ਭਰਤੀ ਤੇ ਭਰਤੀ ਕਰੀ ਜਾ ਰਿਹਾ, ਅਮਰੀਕਾ ਤੇ ਚੀਨ 'ਚ ਹੋ ਗਿਆ ਆ। ਆਪਣੇ ਅਮਰੀਕਾ ਦੇ ਮੁਖੀ ਕਰਕੇ ਸਾਰੀ ਦੁਨੀਆ ਦੇ ਸ਼ੇਅਰ ਥੱਲੇ ਡਿੱਗੀ ਜਾ ਰਹੇ, ਕਈ ਕੁਝ ਹੋ ਰਿਹਾ ਆ, ਠੀਕ ਹੈ ਨਾ? ਤੇ ਉਧਰ ਆਪਣੇ ਵਾਲੇ ਪਾਸੇ ਧਰਮ ਦੀ ਕਰੀ ਜਾਂਦੇ ਆ, ਠੀਕ ਹੈ ਨਾ? ਮੈਂ ਦੱਸਣ ਕੀ ਆਇਆ? ਦੱਸਣ ਮੈਂ ਇਹੀ ਆਇਆ ਭਾਈ ਜੀ। ਸੋ ਆਪਣੇ ਥੋੜਾ ਜਿਹਾ ਇਸ਼ੂ ਚੱਲ ਰਿਹਾ ਆ, ਸਾਰਾ ਕੁਝ ਠੀਕ ਹੋ ਚੁੱਕਾ ਆ। ਜਿੱਦਾਂ ਇੱਕ ਸਾਲ ਪਹਿਲਾਂ ਤਾਂ ਆਪਾਂ ਵੀਡੀਓ ਪਾਉਂਦੇ ਹੀ ਨਹੀਂ ਸੀ, ਜਾਂਦੀ ਨਹੀਂ ਸੀ ਕਿਸੇ ਤਾਈਂ, ਹੁਣ ਥੋੜੀਆਂ ਥੋੜੀਆਂ ਜਾਣ ਲੱਗ ਪਈਆਂ ਆ। ਸੋ ਮੈਂ ਇਹੀ ਮੇਕ ਸ਼ੋਰ ਕਰਨਾ ਆ, ਤੁਹਾਨੂੰ ਨੋਟੀਫਿਕੇਸ਼ਨ ਆਉਂਦਾ ਆ, ਦੱਸਿਓ ਮੈਨੂੰ, ਠੀਕ ਹੈ ਨਾ? ਤਾਂ ਜੋ ਆਪਾਂ ਡੇਲੀ ਫਿਰ ਵੀਡੀਓ ਪਾਇਆ ਕਰੀਏ। ਮੈਨੂੰ ਇੰਨਾ ਪਤਾ, ਜੋ ਜਾਨਵਰ ਮੈਂ ਦੱਸਦਾ ਪਿਆ ਆ, ਤੁਹਾਨੂੰ ਕਿਸੇ ਪੰਜਾਬੀ ਮੀਡੀਆ ਨੇ ਨਹੀਂ ਦਿਖਾਇਆ। ਤੁਹਾਨੂੰ ਮੈਂ ਦਿਖਾ ਦਿੰਦਾ ਕਿਹੜਾ ਆ, ਠੀਕ ਹੈ ਨਾ? ਸੋ ਕਿੱਡੀ ਵੱਡੀ ਗੱਲ ਆ ਵੀ ਬਾਰਾਂ ਹਜ਼ਾਰ ਸਾਲ ਪਹਿਲਾਂ ਉਹ ਦੁਨੀਆ ਤੋਂ ਹੀ ਜਾ ਚੁੱਕਾ, ਉਹ ਹੈ ਹੀ ਨਹੀਂਗਾ। ਦਿਮਾਗ ਦੇਖੋ, ਦਿਮਾਗ ਦੇਖੋ ਸਾਇੰਸ ਵਾਲਿਆਂ ਦੇ। ਜਿੱਦਾਂ ਡਾਇਨਾਸੌਰ ਜਾ ਚੁੱਕਾ, ਇਹ ਨਹੀਂ ਕਿਸੇ ਦਿਨ ਪਤੰਦਰਾਂ ਨੇ ਡਾਇਨਾਸੌਰ ਵੀ ਵਾਪਸ ਲਿਆਉਣੇ ਆ। ਇਹਨਾਂ ਸਾਇੰਸ ਨੇ ਆਪਣੇ ਲੋਕਾਂ ਨੂੰ ਆਪ ਹੀ ਮਾਰਨਾ ਆ, ਠੀਕ ਹੈ ਨਾ? ਉਧਰੋਂ ਅਮਰੀਕਾ ਵਾਲਾ ਧਮਕੀਆਂ ਦੇਈ ਜਾਂਦਾ, ਚੀਨ ਧਮਕੀਆਂ ਦੇਈ ਜਾਂਦਾ। ਪਹਿਲਾਂ ਅਮਰੀਕਾ ਨੇ ਚੌਂਤੀ ਪ੍ਰਤੀਸ਼ਤ ਲਾਇਆ ਚੀਨ ਤੇ, ਠੀਕ ਹੈ ਨਾ? ਚੀਨ ਨੇ ਲਾਤਾ। ਫੇਰ ਅਮਰੀਕਾ ਨੇ ਇੱਕ ਸੌ ਚਾਰ ਪ੍ਰਤੀਸ਼ਤ ਲਾਤਾ, ਚੀਨ ਨੇ ਹੋਰ ਲਾਤਾ। ਚੀਨ ਥੋੜੋ ਕਿਤੇ ਡਿਪੈਂਡ ਆ ਯਾਰ, ਚੀਨ ਨੂੰ ਕੀ ਲੋੜ ਹੈ ਅਮਰੀਕਾ ਦੀ? ਉਹ ਸਾਰੀ ਦੁਨੀਆ ਨੂੰ ਚੀਨ ਦੀ ਲੋੜ ਆ, ਚੀਨ ਨੂੰ ਨਹੀਂ ਕਿਸੇ ਦੀ ਲੋੜ।
ਉਦਾਹਰਨ ਦਿੰਨਾ। ਹੁਣ ਮੰਨ ਲਓ ਅਮਰੀਕਾ ਨੇ ਚੀਨ ਤੇ ਇੱਕ ਸੌ ਚਾਰ ਪ੍ਰਤੀਸ਼ਤ ਲਾਤਾ ਆ। ਜਿੰਨੇ ਵੀ ਐਪਲ ਦੇ ਫੋਨ ਆ ਤੁਹਾਡੇ ਕੋਲ, ਮੇਰੇ ਕੋਲ, ਕਿੱਥੇ ਤਿਆਰ ਹੁੰਦੇ ਆ? ਚੀਨ 'ਚ ਤਿਆਰ ਹੁੰਦੇ ਆ। ਹੈ ਹੁਣ ਸੱਤ ਲੱਖ ਜੌਬਾਂ ਇੰਡੀਆ 'ਚ ਹੋਣੀਆਂ ਤਿਆਰ ਨਵੀਆਂ। ਉਹ ਕਿੱਦਾਂ? Apple Phone ਹੁਣ ਇੰਡੀਆ 'ਚ ਹੀ ਤਿਆਰ ਹੋਇਆ ਕਰੂ ਸਾਰਾ। ਥੋੜਾ ਹੁੰਦਾ ਆ, ਪਰ ਹੁਣ ਸਾਰਾ ਹੀ ਉਹਨੇ ਚੀਨ ਤੋਂ, ਠੀਕ ਹੈ ਨਾ? ਸਮਝੇ ਮੇਰੀ ਗੱਲ? ਇੱਕ ਸੌ ਚਾਰ ਪ੍ਰਤੀਸ਼ਤ ਅਮਰੀਕਾ ਨੇ ਚੀਨ ਤੇ ਲਾਇਆ, Apple Phone ਆ, ਠੀਕ ਹੈ ਨਾ? ਮੰਨ ਲਓ ਹਜ਼ਾਰ ਡਾਲਰ ਦਾ ਇੱਕ ਸੌ ਚਾਰ ਪ੍ਰਤੀਸ਼ਤ ਉੱਤੇ ਹੋਰ ਲੱਗ ਗਿਆ, ਕਿੰਨਾ ਮਹਿੰਗਾ ਹੋ ਜਾਣਾ ਆ। ਸੋ ਐਪਲ ਨੂੰ ਕੀ ਉਹ ਹੋਣਾ? ਐਪਲ ਨੂੰ ਤਾਂ ਨੁਕਸਾਨ ਹੀ ਹੋਣਾ। ਸੋ ਐਪਲ ਨੇ ਐਲਾਨ ਕਰਤਾ ਵੀ ਹੁਣ ਇੰਡੀਆ 'ਚ ਹੀ ਸਾਰੇ ਫੋਨ ਤਿਆਰ ਹੋਊਗੇ। ਛੇ ਲੱਖ ਨਵੀਆਂ ਜੋਬਾਂ ਨਿਕਲਣਗੀਆਂ। ਉਹ ਕਿੱਥੇ ਆ, ਉਹ ਵੀ ਤੁਹਾਨੂੰ ਦੱਸੂਗਾ। ਸੋ ਕਾਫੀ ਕੁਝ ਹੋ ਰਿਹਾ ਦੁਨੀਆ 'ਚ, ਉਥਲ ਪੁਥਲ ਕਾਫੀ ਹੋ ਰਹੀ ਆ। ਹਾਂਜੀ, ਭਾਣਾ ਕੋਈ ਵਰਤਣ ਵਾਲਾ ਹੀ ਆ ਬਾਈ। ਬਾਬਾ ਵੇਂਗਾ ਤੇ ਨਾਸਤਰੋਦਮੋਸ, ਇਹਨਾਂ ਦੀਆਂ ਕੀ ਇਹ ਤੁਹਾਨੂੰ ਪਤਾ ਹੋਣਾ ਜਿਨ੍ਹਾਂ ਨੂੰ ਪਤਾ ਆ ਵੀ ਇਹ ਆਏ ਆ ਦੁਨੀਆ ਤੇ ਦੋ ਇਨਸਾਨ ਸੀ, ਇੱਕ ਬੰਦਾ ਸੀ, ਇੱਕ ਫੀਮੇਲ ਸੀ। ਇਹਨਾਂ ਨੇ ਪਹਿਲਾਂ ਹੀ ਸਾਰਾ ਕੁਝ ਦੱਸਤਾ ਸੀ ਵੀ ਐਸੇ ਸਾਲ ਆ ਹੋਊ। ਉਹ ਸਾਰਾ ਕੁਝ ਸੱਚੇ ਹੀ ਹੁੰਦਾ ਆਇਆ। ਜਿੰਨਾ ਵੀ ਪਿੱਛੇ ਇਹਨਾਂ ਨੇ ਦੱਸਿਆ, ਸਾਰਾ ਕੁਝ ਸੱਚਾ ਹੀ ਸੀ। ਤੇ ਹੁਣ ਇਸ ਵੇਲੇ ਦੁਨੀਆ ਸੰਸਾਰ ਯੁੱਧ ਦੇ ਕੰਢੇ ਤੇ ਹੀ ਆ ਬਸ। ਤੁਸੀਂ ਐਕਸ ਚਲਾਉਂਦੇ ਜਾਂ ਨਹੀਂ ਚਲਾਉਂਦੇ, ਉੱਥੇ ਦੇਖਿਓ ਭਈ ਚੀਨ ਵਾਲੇ ਕੀ ਕਹਿ ਰਹੇ ਆ, ਚੀਨ ਦੀ ਆਰਮੀ ਕਿੱਥੇ ਜਾ ਰਹੀ ਆ, ਰੂਸ ਨੇ ਕਿੰਨੀ ਆਰਮੀ ਭਰਤੀ ਕਰ ਲਈ, ਕੋਰੀਆ ਕੀ ਕਰ ਰਿਹਾ, ਈਰਾਨ ਨੂੰ ਆਪਣੇ ਅਮਰੀਕਾ ਨੇ ਕਿਹਾ ਵੀ ਭਾਈ ਆਪਣਾ ਨਿਊਕਲੀਅਰ ਏਦਾਂ ਕਰੋ, ਕਹਿੰਦੇ ਆਪਾਂ ਨਹੀਂ ਕਰਦੇ। ਸੋ ਕਾਫੀ ਕੁਝ ਹੋ ਰਿਹਾ ਆ, ਠੀਕ ਹੈ ਨਾ? ਆਪਾਂ ਜਿੱਦਾਂ ਕਰਦੇ ਹੁੰਦੇ ਸੀ ਗੱਲਾਂ ਦੁਨੀਆਦਾਰੀ ਦੀਆਂ, ਪੰਜਾਬੀ ਮੀਡੀਆ ਦਾ ਤੁਹਾਨੂੰ ਉਹੀ ਪਤਾ, ਗਾਣਿਆਂ 'ਚ ਉਸੇ ਕਲਾਕਾਰ ਦੇ ਨਿਆਣੇ ਨੇ ਖਾਧੇ ਛੋਲੇ, ਉਸੇ ਕਲਾਕਾਰ ਦੇ ਨਿਆਣੇ ਨੇ ਖਾਧੇ ਕੁਲਚੇ। ਆਪਣਾ ਪੰਜਾਬੀ ਮੀਡੀਆ ਦਾ ਆਹੀ ਆ, ਠੀਕ ਹੈ ਨਾ? ਸੋ ਦੁਨੀਆ ਦੀਆਂ ਗੱਲਾਂ ਆਪਾਂ ਦੱਸਾਂਗੇ। ਤੇ ਦੱਸਿਓ ਬਾਈ ਜੀ, ਨੋਟੀਫਿਕੇਸ਼ਨ ਆਉਂਦਾ ਦੱਸਿਓ, ਜੈਸ ਲਿਖਿਓ ਤੇ ਸ਼ੇਅਰ ਕਰਿਓ, ਫਿਰ ਡੇਲੀ ਵੀਡੀਓ ਪਾਇਆ ਕਰਾਂਗੇ। ਬਸ ਇੱਕ ਵੀਕ ਤੱਕ ਸਾਰਾ ਕੁਝ ਠੀਕ ਹੋ ਜਾਵੇ। ਤੇ ਬਾਕੀ ਹੁਣ ਇੱਥੇ ਕੈਨੇਡਾ 'ਚ ਤੁਹਾਨੂੰ ਪਤਾ ਹੀ ਆ, ਤੇ ਮੇਲੇ ਵੀ ਕਾਫੀ ਆ ਰਹੇ, ਉਹ ਵੀ ਦਿਖਾਵਾਂਗੇ ਤੇ ਭੇਡਾਂ ਦੀ ਮੈਂ ਕਰਾਵਾਂਗੇ। ਦੱਸਿਓ ਬਾਈ ਸਾਰੇ, ਤੇ ਮਿਲਦੇ ਆ ਫਿਰ, ਸ਼ੁਕਰੀਆ। ਤੇ ਫੇਰ ਇੰਨੇ ਹਜ਼ਾਰਾਂ ਸਾਲ ਪੁਰਾਣਾ ਪਸ਼ੂ ਜੋ ਦੁਨੀਆ ਤੇ ਹੈ ਨਹੀਂ, ਵਾਪਸ ਕਿੱਦਾਂ ਲੈ ਆਏ, ਕਿਹੜਾ ਪਸ਼ੂ ਆ ਉਹ, ਉਹ ਮੈਂ ਤੁਹਾਨੂੰ ਦਿਖਾਊਂਗਾ। ਰੁਕੋ ਇੱਕ ਅੱਧਾ ਦਿਨ, ਠੀਕ ਹੈ ਜੀ? ਸ਼ੁਕਰੀਆ, ਮਿਲਦੇ ਆ।